ਮਾਂ ਗੁਜਰੀ ਦੀ ਗੱਲ ਆਉਂਦੀ ਏ, ਮਾਂ ਗੁਜਰੀ ਵਰਗਾ ਨਾ ਕੋਈ ਹੋਇਆ ਤੇ ਕਿ ਨਾ ਕੋਈ ਹੋਣਾ ਏ। ਮਾਂ ਗੁਜਰੀ ਵਰਗਾ ਸੰਸਾਰ ਦੇ ਵਿੱਚ ਕੋਈ ਨਹੀਂ ਹੋ ਸਕਦਾ ਹੈ। ਇੱਕ ਚੰਗੀ ਮਾਂ ਹੀ ਇੱਕ ਚੰਗੇ ਪੁੱਤਰ ਨੂੰ, ਇੱਕ ਚੰਗੀ ਧੀ ਨੂੰ ਜਨਮ ਦੇ ਸਕਦੀ ਹੈ, ਜੇ ਮਾਂ ਦਾ ਆਪਣਾ ਜੀਵਨ ਹੋਵੇ ਤਾਂ। ਤੇ ਮਾਂ ਕਿਹੋ ਜਿਹੀ ਹੋਵੇ? ਭਗਤ ਸੂਰਮੇ ਜੰਮਦੀਆਂ ਉਹ ਧੰਨ ਨੇ ਮਾਵਾਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਮਾਵਾਂ ਧੰਨ ਨੇ ਜਿਨ੍ਹਾਂ ਨੇ ਭਗਤਾਂ ਨੂੰ, ਸੂਰਮਿਆਂ ਨੂੰ, ਵੀਰ ਬਹਾਦਰ ਬਲੀ ਯੋਧਿਆਂ ਨੂੰ ਜਨਮ ਦਿੱਤਾ ਹੈ। ਉਹਨਾਂ ਨੇ ਉਹਨਾਂ ਪੁੱਤਰਾਂ ਨੂੰ ਜਨਮ ਦਿੱਤਾ ਹੈ। ਕਿਉਂ? ਕਿਉਂਕਿ ਉਹਨਾਂ ਦਾ ਆਪਣਾ ਜੀਵਨ ਸੀ। ਤੇ ਅੱਜ ਜੋ ਸਾਡਾ ਸਮਾਜ ਹੈ, ਉਹ ਕਿੱਧਰ ਜਾ ਰਿਹਾ ਹੈ? ਸਾਡੀ ਜੋ ਮਾਂ ਹੈ, ਮੈਂ ਵੀ ਇੱਕ ਮਾਂ ਹਾਂ, ਮੇਰੀਆਂ ਭੈਣਾਂ ਨੇ, ਹੋਰ ਵੀ ਤੁਸੀਂ ਭੈਣਾਂ ਹੋ। ਜੇ ਮਾਂ ਦਾ ਆਪਣਾ ਜੀਵਨ ਹੋਵੇਗਾ ਤਾਂ ਉਹ ਇੱਕ ਸਹੀ ਢੰਗ ਦੇ ਨਾਲ ਆਪਣੇ ਘਰ ਨੂੰ ਲੈ ਕੇ ਤੁਰੇਗੀ, ਆਪਣੇ ਬੱਚਿਆਂ ਦੀ ਪਰਵਰਿਸ਼ ਕਰੇਗੀ। ਕਿਉਂ? ਕਿਉਂਕਿ ਮਾਂ ਦਾ ਜੋ ਰੋਲ ਹੈ ਘਰ ਦੇ ਵਿੱਚ ਜ਼ਿਆਦਾ ਹੈ, ਕਿਉਂਕਿ ਘਰ ਵਾਲੇ ਨੇ, ਪਤੀ ਨੇ, ਹਸਬੈਂਡ ਨੇ ਘਰ ਵਿੱਚ। ਜ਼ਿਆਦਾਤਰ ਮੇਰੀਆਂ ਭੈਣਾਂ ਹਾਊਸ ਵਾਈਫ ਨੇ, ਘਰ ਵਿੱਚ ਕੰਮਕਾਰ ਕਰਦੀਆਂ ਨੇ, ਕਿਉਂਕਿ ਜੋ ਬੱਚਾ ਹੈ ਉਹਨਾਂ ਦਾ ਅਸਲੀ ਗੁਰੂ ਹੈ ਜੋ ਮਾਂ ਹੈ। ਪਹਿਲਾ ਸ਼ਬਦ ਤਾਂ ਮਾਂ ਹੈ, ਬੱਚਾ ਪਹਿਲਾਂ ਮਾਂ ਕਹਿਣਾ ਸਿੱਖਦਾ ਹੈ। ਕਿਉਂ? ਕਿਉਂਕਿ ਜੋ ਬੱਚਾ ਜਨਮ ਲੈਂਦਾ ਹੈ ਤੇ ਉਹ ਮਾਂ ਦਾ ਦੁੱਧ ਪੀਂਦਾ ਹੈ। ਜਿਹੋ ਜਿਹੇ ਸੰਸਕਾਰ ਮਾਂ ਦੇ ਹੋਣਗੇ, ਜਿਹੋ ਜਿਹੀ ਸੋਚ ਮਾਂ ਦੀ ਹੋਵੇਗੀ, ਆਟੋਮੈਟਿਕ ਹੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਇੰਸ ਵੀ ਇਹ ਸਿੱਧ ਕਰਦੀ ਹੈ ਕਿ ਜਿਹੋ ਜਿਹਾ ਪ੍ਰਭਾਵ ਮਾਂ ਦਾ ਹੋਵੇਗਾ, ਉਹੋ ਜਿਹਾ ਬੱਚੇ ਤੇ ਵੀ ਪਵੇਗਾ, ਜਿਹੋ ਜਿਹਾ ਮਾਂ ਦਾ ਜੀਵਨ ਹੋਵੇਗਾ। ਤੇ ਜੇ ਮਾਂ ਦਾ ਆਪਣਾ ਜੀਵਨ ਨਹੀਂ ਹੋਵੇਗਾ, ਮਾਂ ਦੀ ਸੋਚ ਕਿਹੋ ਜਿਹੀ ਹੈ, ਉਹ ਕਿਹੋ ਜਿਹਾ ਉਸਦੀ ਰਹਿਣੀ ਬਹਿਣੀ ਹੈ, ਕਿਹੋ ਜਿਹੇ ਉਸਦੇ ਸੰਸਕਾਰ ਨੇ, ਤਾਂ ਉਹ ਆਟੋਮੈਟਿਕ ਹੀ ਬੱਚੇ ਦੇ ਵਿੱਚ ਆਉਂਦੇ ਨੇ। ਕਿਉਂ? ਕਿਉਂਕਿ ਮਾਂ ਦੇ ਹੀ ਆਉਂਦੇ ਨੇ, ਕਿਉਂਕਿ ਮਾਂ ਬੱਚੇ ਨੂੰ ਗਰਭ ਦੇ ਵਿੱਚ ਪਾਲਦੀ ਹੈ 9 ਮਹੀਨੇ। ਪਹਿਲਾਂ ਮਾਂ ਬੱਚੇ ਨੂੰ ਗਰਭ ਦੇ ਵਿੱਚ ਪਾਲਦੀ ਹੈ ਤੇ ਬਾਅਦ ਵਿੱਚ ਮਾਂ ਜਦੋਂ ਬੱਚਾ ਜਨਮ ਲੈ ਲੈਂਦਾ ਹੈ ਤੇ ਫਿਰ ਆਪ ਪਾਲਦੀ ਹੈ। ਪਹਿਲਾਂ ਜੋ ਮਾਵਾਂ ਹੁੰਦੀਆਂ ਸਨ, ਉਹ ਗਿੱਲੀ ਥਾਂ ਤੇ ਆਪ ਪੈਂਦੀਆਂ ਸਨ ਤਾਂ ਸੁੱਕੀ ਥਾਂ ਤੇ ਬੱਚੇ ਨੂੰ ਪਾਉਂਦੀਆਂ ਸਨ, ਪਰ ਹੁਣ ਬੜੀਆਂ ਸਹੂਲਤਾਂ ਨੇ, ਹੁਣ ਉਹ ਗੱਲਾਂ ਨਹੀਂ ਰਹੀਆਂ, ਕਿਉਂਕਿ ਬੱਚਿਆਂ ਨੂੰ ਡਾਈਪਰ ਲਗਾਏ ਜਾਂਦੇ ਨੇ ਤੇ ਬੱਚਾ ਸੁੱਕੀ ਥਾਂ ਤੇ ਹੀ ਰਹਿੰਦਾ ਹੈ, ਗਿੱਲੀ ਥਾਂ ਤੇ ਨਹੀਂ ਪੈਂਦਾ। ਪਰ ਮਾਂ ਦਾ ਰੋਲ ਬੱਚੇ ਦਾ ਜੀਵਨ ਬਣਾਉਣ ਵਿੱਚ ਬਹੁਤ ਜ਼ਿਆਦਾ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਸਤਿਕਾਰਯੋਗ ਦਾਦੀ ਜੀ, ਦਾਦੀ ਨਾਨਕੀ ਜੀ, ਦਾਦਾ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਕਾਰਯੋਗ ਦਾਦੀ ਜੀ ਜੋ ਨੇ, ਉਹ ਬੱਚੇ ਨੂੰ ਲੋਰੀਆਂ ਸੁਣਾਉਂਦੇ ਨੇ ਗੋਦੀ ਦੇ ਵਿੱਚ ਬਿਠਾ ਕੇ। ਗੋਦੀ ਵਿੱਚ ਬਿਠਾ ਕੇ ਲੋਰੀਆਂ ਕੀ ਸੁਣਾਉਂਦੇ ਨੇ? ਆਪਣੇ ਵੱਡ ਵਡੇਰਿਆਂ ਦੀਆਂ, ਕਿ ਕਿਵੇਂ ਸਾਡੇ ਵੱਡ ਵਡੇਰਿਆਂ ਨੇ ਕਿਵੇਂ ਯੁੱਧ ਕੀਤੇ ਨੇ, ਕਿਵੇਂ ਵੱਡਿਆਂ ਦਾ ਸਤਿਕਾਰ ਕੀਤਾ ਏ, ਕਿਵੇਂ ਗੁਰੂ ਪਾਤਸ਼ਾਹ ਜੀ ਦੀ ਜੋਤ, ਗੁਰੂ ਨਾਨਕ ਦੇਵ ਦੀ ਜੋਤ, ਉਹਨਾਂ ਦਾ ਸਤਿਕਾਰ ਕੀਤਾ ਏ। ਉਹਨਾਂ ਨੇ ਕਿਹਾ ਕਿ ਜੋ ਕੁਝ ਮਿਲਣਾ ਏ ਸਾਨੂੰ ਗੁਰੂ ਘਰ ਤੋਂ ਮਿਲਣਾ ਏ, ਬਾਬੇ ਨਾਨਕ ਦੇ ਦਰ ਤੋਂ ਹੀ ਮਿਲਣਾ ਏ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਤਿਹਾਸ ਦੀ ਲੜੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੁਰਬਾਣੀ ਦਾ ਓਟ ਆਸਰਾ ਲਵਾਂਗੀ। ਗੁਰਬਾਣੀ ਕੀ ਹੈ? ਗੁਰਬਾਣੀ ਜਗ ਮਹਿ ਚਾਨਣ। ਗੁਰਬਾਣੀ ਜੋ ਸਾਨੂੰ ਜੀਵਨ ਦੀ ਸੇਧ ਦਿੰਦੀ ਹੈ। ਕੌਮ ਜਿਉਂਦੀ ਹੈ ਇਤਿਹਾਸ ਸਦਕਾ, ਕੌਮ ਜਿਉਂਦੀ ਹੈ ਗੁਰਬਾਣੀ ਸਦਕਾ। ਇਹ ਅੰਮ੍ਰਿਤ ਬਾਣੀ ਹੈ ਜੋ ਇਹ ਸਾਨੂੰ ਜੀਵਨ ਜਿਉਣ ਦੀ ਸੇਧ ਦਿੰਦੀ ਹੈ। ਇਹ ਬਾਣੀ ਆਈ ਕਿੱਥੋਂ? ਇਹ ਧੁਰ ਕੀ ਬਾਣੀ, ਅਕਾਲੀ ਬਾਣੀ, ਇਹ ਬਾਬੇ ਨਾਨਕ ਦੀ ਬਾਣੀ। ਬਾਬੇ ਨਾਨਕ ਨੇ ਆਖਿਆ ਸੀ, "ਮਰਦਾਨਿਆ, ਰਬਾਬ ਛੇੜ।" ਮਰਦਾਨੇ ਨੇ ਆਖਿਆ, "ਸਤਿਗੁਰੂ, ਸਤ ਬਚਨ।" ਕਹਿਣ ਲੱਗੇ, "ਮਰਦਾਨਿਆ, ਰਬਾਬ ਛੇੜ, ਅਕਾਲੀ ਬਾਣੀ ਹੈ, ਧੁਰ ਕੀ ਬਾਣੀ ਆਈ ਹੈ। ਤੇ ਜਿੱਥੇ ਮੇਰਾ ਬਾਬਾ ਨਾਨਕ ਧੁਰ ਕੀ ਬਾਣੀ ਗਾ ਰਿਹਾ ਹੈ, ਉੱਥੇ ਅਕਾਲੀ ਬਾਣੀ ਗਾ ਰਿਹਾ ਹੈ, ਉਸ ਧਰਤੀ ਨੂੰ ਭਾਗ ਹੀ ਇਉਂ ਲੱਗਦੇ ਨੇ।"
ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਤੀਰ ਗਿਆਨ ਦੇ ਬੁੱਝੇ ਜਿਹਨੂੰ ਇਸ ਬਾਣੀ ਦੇ ਲੱਗੇ ਨੇ, ਠੱਗਣ ਵਾਲੇ ਦੂਸਰਿਆਂ ਨੂੰ ਆਪੇ ਹੀ ਗਏ ਠੱਗੇ ਨੇ। ਠੱਗਣ ਵਾਲੇ ਦੂਸਰਿਆਂ ਨੂੰ ਆਪੇ ਹੀ ਗਏ ਠੱਗੇ ਨੇ। ਪੱਥਰਾਂ ਨੂੰ ਵੀ ਮੋਮ ਬਣਾਵੇ, ਪੱਥਰਾਂ ਨੂੰ ਵੀ ਮੋਮ ਬਣਾਵੇ, ਭੇਦ ਅਨੋਖਾ ਜਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਲੈ ਗੁਰਬਾਣੀ ਦਾ। ਜ਼ਹਿਰੀ ਅੱਕ ਤੇ ਕੌੜੇ ਰੀਠੇ, ਕਰੇ ਸ਼ਹਿਦ ਤੋਂ ਮਿੱਠੇ ਨੇ। ਦੱਸਦੀ ਹੱਥ ਤੇ ਸਰੋਂ ਜਮਾ ਕੇ ਦਰਸ਼ਨ ਜੀ ਨੇ ਡਿੱਠੇ ਨੇ। ਦੱਸਦੀ ਹੱਥ ਤੇ ਸਰੋਂ ਜਮਾ ਕੇ ਦਰਸ਼ਨ ਜੀ ਨੇ ਡਿੱਠੇ ਨੇ। ਮਸਤੀਏ ਦੀ ਜੱਗੋਂ ਵੱਖਰੀ, ਮਸਤੀਏ ਦੀ ਜੱਗੋਂ ਵੱਖਰੀ, ਰੰਗ ਇਲਾਹੀ ਬਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਪਸ਼ੂ ਪ੍ਰੇਤ ਮੁਗਲ ਵੀ ਤਰ ਗਏ, ਸੁਣ ਸੁਣ ਧੁਰ ਦੀ ਬਾਣੀ ਨੂੰ। ਪਰ ਤੂੰ ਕਿਉਂ ਨਾ ਜਾਣੀ ਤੋਂ, ਹੋ ਜੋ ਤੈਨੂੰ ਸੌਖਾ ਲੰਘਣਾ, ਹੋ ਜੋ ਤੈਨੂੰ ਸੌਖਾ ਲੰਘਣਾ, ਭਵ ਸਾਗਰ ਦੇ ਪਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ।
ਦਸਮ ਪਿਤਾ ਦੇ ਆਖਰ ਵੇਲੇ ਸਾਨੂੰ ਸੀ ਸਮਝਾਇਆ ਏ, ਗੁਰੂ ਗ੍ਰੰਥ ਬਣਾ ਕੇ ਸਿੱਖੋ ਲੜ ਬਾਣੀ ਦੇ ਲਾਇਆ ਏ। ਗੁਰੂ ਗ੍ਰੰਥ ਬਣਾ ਕੇ ਸਿੱਖੋ ਲੜ ਬਾਣੀ ਦੇ ਲਾਇਆ ਏ। ਢਾਡੇ ਵਾਲਿਆ ਰਾਹ ਵਿੱਚ ਸੱਚਾ, ਢਾਡੇ ਵਾਲਿਆ ਰਾਹ ਵਿੱਚ ਸੱਚਾ, ਰੱਬੀ ਪ੍ਰੇਮ ਕਹਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਜੇ ਬੰਦਿਆ ਸੁੱਖ ਜੱਗ ਦੇ ਲੈਣੇ, ਲੜ ਫੜ ਲੈ ਗੁਰਬਾਣੀ ਦਾ। ਹੋ।